ਇਸ ਕਰਕੇ ਦੁਨੀਆ ਦਾ ਬਹੁਤ ਵੱਡਾ ਹਿੱਸਾ ਜਾਂ ਤਾਂ ਜਾਣੇ ਅਣਜਾਣੇ ਵਿੱਚ ਹੈ ਜਾਂ ਕਿਸੇ ਦੇ ਇਸ਼ਾਰੇ ਤੇ ਹੈ। ਉਹਨਾਂ ਸਾਰਿਆਂ ਦਾ ਜ਼ੋਰ ਇਹ ਲੱਗਾ ਵੀ ਜੇ ਸਿੱਖ ਬਾਣੀ ਨੂੰ ਵਿਚਾਰਨਾ ਬੰਦ ਕਰ ਦੇਣ ਤੇ ਸ਼ਾਇਦ ਕੌਮ ਦਾ ਭਲਾ ਹੋ ਸਕਦਾ। ਉਹਦੇ ਵਿੱਚੋਂ ਇੱਕ ਟਰਮ ਇਹ ਪੈਦਾ ਹੋਈ ਹੈ ਵੀ ਤੁਸੀਂ ਵਿਚਾਰੋ ਨਾ, ਸਿਰਫ ਇਹਨੂੰ ਪੜ੍ਹੀ ਚੱਲੋ। ਮੰਨ ਲਓ ਵੀ ਤੁਹਾਡੇ ਸਾਹਮਣੇ ਕੋਈ ਐਪਲੀਕੇਸ਼ਨ ਹੋਵੇ ਤੁਹਾਡੇ ਕੋਲ ਆਈ ਜਾਂ ਤੁਹਾਡੇ ਕੋਲ ਕੋਈ ਲੈਟਰ ਆਇਆ ਹੈ, ਤਾਂ ਤਾਂ ਪੜ੍ਹੀ ਜਾਂਦੀ ਹੈ ਤਾਂ ਕਿ ਉਹਦੇ ਵਿੱਚ ਜੋ ਲਿਖਿਆ ਹੈ ਉਹਨੂੰ ਸਮਝਿਆ ਜਾ ਸਕੇ। ਅਦਰਵਾਈਜ਼ ਉਸ ਐਪਲੀਕੇਸ਼ਨ ਨੂੰ ਜੇ ਤੁਸੀਂ ਪੜ੍ਹ ਕੇ ਸਿਰਫ ਛੱਡ ਦਿੰਦੇ ਹੋ ਤਾਂ ਉਹ ਕੋਈ ਮਾਇਨੇ ਨਹੀਂ ਰੱਖਦੀ ਚੀਜ਼। ਬਾਣੀ ਅਸਲ 'ਚ ਜ਼ਿੰਦਗੀ ਦੀ ਅਗਵਾਈ ਕਰਨ ਵਾਲਾ ਇਹ ਬੜਾ ਪਿਆਰਾ ਸਿਧਾਂਤ, ਔਰ ਇਹਨੂੰ ਪੜ੍ਹਨਾ ਹੈ ਔਰ ਇਹਦੀ ਅਗਵਾਈ ਕਬੂਲਣੀ ਹੈ, ਇਹਦੇ ਅਧੀਨ ਚੱਲਣ ਦੀ ਕੋਸ਼ਿਸ਼ ਕਰਨੀ ਹੈ। ਤਾਂ ਇਹਨੂੰ ਵਿਚਾਰੋ, ਸਮਝੋ। ਜਿਹੜੀ ਮੈਂ ਬੇਨਤੀ ਕਰਦਾ ਸੀ ਵੀ ਆਪਣੀ ਇੱਕ ਰਾਏ ਬਣਾਈਏ। ਆਪਣੀ ਰਾਏ ਕਿੱਦਾਂ ਬਣਾਈਏ? ਗੁਰਬਾਣੀ ਨੂੰ ਪੜ੍ਹ ਕੇ, ਕਿਸੇ ਬੰਦੇ ਦੀ ਸੁਣ ਕੇ ਨਹੀਂ, ਕਿਸੇ ਬਾਬੇ ਦੀ ਸੁਣ ਕੇ ਨਹੀਂ, ਕੋਈ ਕਿਤਾਬ ਪੜ੍ਹ ਕੇ ਨਹੀਂ ਰਾਏ ਬਣਾਉਣੀ। ਕਿਤਾਬਾਂ ਵੀ ਬੜੀਆਂ ਤਰ੍ਹਾਂ ਦੀਆਂ ਮਿਲ ਜਾਣਗੀਆਂ ਤੁਹਾਨੂੰ, ਪੰਜਾਬੀ 'ਚ ਉਹ ਕਿਤਾਬਾਂ ਮਿਲ ਜਾਣਗੀਆਂ ਜਿਹੜੀਆਂ ਸਿੱਖ ਨੂੰ ਗੁਰਬਾਣੀ ਤੋਂ ਦੂਰ ਕਰਦੀਆਂ ਨੇ, ਪੰਜਾਬੀ ਭਾਸ਼ਾ 'ਚ ਮਿਲ ਜਾਣਗੀਆਂ, ਕਿਸੇ ਪੰਜਾਬੀ ਵੱਲੋਂ ਲਿਖੀਆਂ ਵੀ ਮਿਲ ਜਾਣਗੀਆਂ। ਗੁਰੂ ਗ੍ਰੰਥ ਸਾਹਿਬ ਜੀ ਦੀ ਵਿਚਾਰ ਕਰਦੇ ਬੰਦੇ ਵੀ ਤੁਹਾਨੂੰ ਇਦਾਂ ਦੇ ਮਿਲ ਜਾਣਗੇ ਜਿਹੜੇ ਵਿਚਾਰ ਗੁਰਬਾਣੀ ਦੀ ਕਰ ਰਹੇ ਨੇ ਪਰ ਸਾਨੂੰ ਗੁਰਬਾਣੀ ਤੋਂ ਦੂਰ ਖੜ ਰਹੇ ਨੇ, ਉਹ ਲੋਕ ਵੀ ਤੁਹਾਨੂੰ ਮਿਲ ਜਾਣਗੇ। ਜਦੋਂ ਕੋਈ ਬੰਦਾ ਗੁਰਬਾਣੀ ਦਾ ਵਾਕ ਵਰਤ ਕੇ ਕਿਸੇ ਬੰਦੇ ਤੇ ਗੱਲ ਢੁਕਾ ਰਿਹਾ ਹੋਵੇ ਤੇ ਸਮਝ ਲਓ ਵੀ ਇਸ ਬੰਦੇ ਨੂੰ ਅਜੇ ਸਮਝ ਨਹੀਂ ਹੈ, ਵਾਕ ਬਾਣੀ ਦੇ ਵਰਤ ਰਿਹਾ ਜਿਹੜੀ ਨਿਰੰਕਾਰੀ ਬਾਣੀ ਹੈ ਤੇ ਜੋੜ ਕਿਸੇ ਵਿਅਕਤੀ ਵਿਸ਼ੇਸ਼ ਨਾਲ ਰਿਹਾ। ਇਸੇ ਕਰਕੇ ਪੰਜਾਬ ਵਿੱਚ ਧੜਾ ਧੜ ਡੇਰਾਵਾਦ ਵਧਿਆ। ਔਰ ਤੁਸੀਂ ਵੇਖੋ ਡੇਰਾਵਾਦ ਪੰਜਾਬ 'ਚ ਕਿਉਂ ਵਧਿਆ, ਬਿਹਾਰ 'ਚ ਕਿਉਂ ਨਹੀਂ ਵਧਿਆ? ਕਿਉਂਕਿ ਗਰੀਬੀ ਬੜੀ ਹੈ ਬਿਹਾਰ ਵਿੱਚ, ਉੱਥੇ ਵੀ ਤੇ ਡੇਰਾਵਾਦ ਆ ਹੀ ਸਕਦੇ। ਲੋਕਾਂ ਦਾ ਹੀ ਭਲਾ, ਕਈ ਡੇਰੇ ਵਾਲੇ ਕਹਿੰਦੇ ਨੇ ਅਸੀਂ ਲੋਕਾਂ ਦੇ ਭਲੇ ਲਈ ਹਾਂ, ਤੇ ਬੜੀ ਦੁਨੀਆ ਗਰੀਬ ਹੈ। ਬੰਗਲਾਦੇਸ਼ ਡੇਰਾ ਕਿਉਂ ਨਹੀਂ ਖੋਲਦਾ? ਕਿਉਂ ਨਹੀਂ ਨੇਪਾਲ 'ਚ ਡੇਰਾ ਖੋਲਦਾ ਕੋਈ? ਨੇਪਾਲ ਵੀ ਤੇ ਗਰੀਬ ਮੁਲਕ ਹੈ। ਸਿਰਫ ਪੰਜਾਬ ਹੀ ਕਿਉਂ ਚੁਣਿਆ ਜਾਂਦਾ? ਉਹਦੀ ਵਜ੍ਹਾ ਹੈ ਕਿ ਜੇ ਪੰਜਾਬ ਵਿੱਚੋਂ ਉਹ ਵਿਚਾਰਧਾਰਾ ਪਨਪਣੀ ਹੈ, ਉਹ ਵਿਚਾਰਧਾਰਾ ਨੇ ਜਨਮ ਲੈਣਾ ਜਿਹੜੀ ਵਿਚਾਰਧਾਰਾ ਸਰਬੱਤ ਦੇ ਭਲੇ ਦੀ ਗੱਲ ਕਰਦੀ ਹੈ, ਯੂਨੀਵਰਸਲ ਸਿਧਾਂਤ ਦੀ ਗੱਲ ਕਰਦੀ ਹੈ, ਜਿਹੜੀ ਕੁੱਲ ਕਾਇਨਾਤ ਅੰਦਰ ਠੰਡ ਵਰਤਾਉਣ ਦੀ ਗੱਲ ਕਰਦੀ ਹੈ, ਜਿਹੜੀ ਕੁੱਲ ਕਾਇਨਾਤ ਦੇ ਅੰਦਰ ਹਲੀਮੀ ਰਾਜ ਦੀ ਗੱਲ ਕਰਦੀ ਹੈ। ਉਹਨੂੰ ਕਿਵੇਂ ਰੋਕਿਆ ਜਾਏ, ਉਹਦੇ ਲਈ ਬੰਦੇ ਫਿਰ ਤਤਪਰ ਰਹਿੰਦੇ ਨੇ। ਅਸੀਂ ਕਈ ਵਾਰ ਸਾਡੀ ਸਮਝ ਇੰਨੀ ਨਹੀਂ ਹੁੰਦੀ ਜਾਂ ਸਾਨੂੰ ਸਮਝਣ ਨਹੀਂ ਦਿੱਤਾ ਜਾਂਦਾ, ਸਾਨੂੰ ਸਾਰੇ ਫੈਕਟ ਨਹੀਂ ਪਤਾ ਹੁੰਦੇ, ਅਸੀਂ ਇੱਕ ਇੱਕ ਚੀਜ਼ ਨੂੰ ਵੇਖਦੇ ਹਾਂ ਤੇ ਉਹਦੇ ਤੋਂ ਪ੍ਰਭਾਵਿਤ ਹੋ ਜਾਂਦੇ ਹਾਂ। ਓਵਰਆਲ ਹਰ ਪੱਖ ਤੋਂ ਬੰਦਾ ਕਈ ਵਾਰ।